ਸਤਿਕਾਰਯੋਗ ਧੰਨ ਧੰਨ ਪਿਆਰੇ ਬਾਬਾ ਕੁੰਦਰ ਸਿੰਘ ਮਹਾਰਾਜ ਜੀ ਤੋਂ ਭਰੋਸਾ ਏ। ਸੰਤ ਬਾਬਾ ਗੇਜਾ ਸਿੰਘ ਮਹਾਰਾਜ ਦੇ ਪਿਆਰ ਵਾਲੇ ਮਹਾਂਪੁਰਖ ਸੰਤ ਬਾਬਾ ਗੁਰਚਰਨ ਸਿੰਘ ਜੀ Nanaksar kaleran ਵਾਲੇ, ਉਹ ਗੁਰਮੁਖ ਪਿਆਰਿਆਂ ਨੂੰ ਆਪਾਂ ਨੂੰ ਕਮਾਏ ਹੋਏ ਬਚਨ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਸੰਤ ਬਾਬਾ ਗੁਰਚਰਨ ਸਿੰਘ ਜੀ Nanaksar kaleran. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਚੀ ਗੁਰ ਵਡਿਆਈ ਤਾਂ ਕੀ ਕੀਮਤ ਕਹਿਣ ਨਾ ਜਾਈ। ਸਿਰ ਸ਼ਾਹਾਂ ਪਾਤਸ਼ਾਹਾ ਗੁਰ ਭੇਟਤ ਮਨ ਉਮਾਹਾ। ਦੀਨ ਦੁਨੀ ਦੇ ਪਾਤਸ਼ਾਹ ਜੁਗੋ ਜੁਗ ਅਟਲ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ ਮਹਾਂਪੁਰਖ ਬਾਬਾ ਗੇਜਾ ਸਿੰਘ ਜੀ ਦੇ ਜਨਮ ਸਥਾਨ ਤੇ ਸਾਲਾਨਾ ਸਮਾਗਮ ਵਿੱਚ ਜਨਮ ਦਿਹਾੜੇ ਵਾਲੇ ਸਮਾਗਮ ਵਿੱਚ ਹਾਜ਼ਰੀਆਂ ਲਗਵਾ ਰਹੇ ਗੁਰੂ ਪਿਆਰਿਓ, ਪਿਆਰ ਸਹਿਤ ਗੁਰਫਤਿਹ ਸਾਂਝੀ ਕਰੀਏ, ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਤ ਰੋਜ਼ਾ ਸਮਾਗਮ ਚੱਲ ਰਿਹਾ ਹੈ ਸੰਤ ਬਾਬਾ ਗੇਜਾ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ। ਦਾਸ ਤੋਂ ਪਹਿਲੇ ਬਹੁਤ ਹੀ ਸਤਿਕਾਰਯੋਗ ਬਾਬਾ ਤਜਿੰਦਰ ਸਿੰਘ ਜਿੰਦੂ ਜੀ ਹੋਰਾਂ ਤੋਂ ਬੜੀ ਗਹਿਰਾਈ ਦੇ ਵਿਚਾਰ ਸਰਵਣ ਕੀਤੇ ਨੇ, ਜਿਹਦੇ ਵਿੱਚ ਗੁਰਬਾਣੀ ਦੀ ਓਟ ਲੈ ਕੇ ਭਾਈ ਗੁਰਦਾਸ ਜੀ ਦੀ ਉਚਾਰਨ ਕੀਤੀ ਬਾਣੀ ਦਾ ਆਸਰਾ ਉਥੋਂ ਸੇਧ ਲੈ ਕੇ ਗੁਰਮਤਿ ਦੇ ਬੋਲ ਕਹਿਣਾ ਕੀਤੇ ਨੇ। ਉਸ ਤੋਂ ਪਹਿਲੇ ਵੀ ਭਾਈ ਹਰਦੀਪ ਸਿੰਘ ਜੀ ਹੋਰਾਂ ਨੇ ਹਾਜ਼ਰੀ ਭਰੀ ਹੈ ਤੇ ਮਹਾਂਪੁਰਖ ਬਾਬਾ ਭਾਗ ਸਿੰਘ ਜੀ ਆਪ ਰਹਿਰਾਸ ਸਾਹਿਬ ਦਾ ਪਾਠ ਕਰ ਰਹੇ ਸਨ, ਜੋ ਨਿਤ ਹੀ ਐਵੇਂ ਹੀ ਹਾਜ਼ਰੀਆਂ ਭਰਦੇ ਨੇ। ਵੱਡਿਆਂ ਨੂੰ ਹਾਜ਼ਰ ਜਾਣ ਕੇ ਤੇ ਦੀਨ ਦੁਨੀਆ ਦੇ ਮਾਲਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਚਰਨ ਸ਼ਰਨ ਵਿੱਚ। ਨਾਨਕਸਰ ਸੰਪਰਦਾਇ ਦੇ ਬਾਨੀ ਧੰਨ ਧੰਨ baba nand singh ji, ਜਿਨ੍ਹਾਂ ਦੇ ਅਸਥਾਨ ਨਾਲ ਜੁੜਨਾ ਕੀਤਾ ਬਾਬਾ ਗੇਜਾ ਸਿੰਘ ਜੀ ਨੇ, ਕਿਸ ਵੇਲੇ? ਜਦੋਂ ਕਿ ਉਸ ਅਸਥਾਨ ਦੀ ਵਾਗਡੋਰ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਸੰਭਾਲ ਰਹੇ ਸਨ ਅਤੇ ਆਏ ਹੋਏ ਸੰਗੀਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜ ਰਹੇ ਸਨ। ਇਹ ਮੁੱਖ ਕਰਮ ਇਹੋ ਹੀ ਹਨ।
ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਸਿੱਖ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਮੰਨਦਿਆਂ ਹੋਇਆਂ ਅੰਮ੍ਰਿਤ ਪਾਨ ਕਰੇ, ਅੰਮ੍ਰਿਤ ਧਾਰੀ ਹੋਵੇ। ਉਦੋਂ ਵੀ ਇਹ ਸੀ, ਅੱਜ ਵੀ ਇਹੀ ਹੈ। ਬਹੁਤ ਵੱਡੀ ਗੱਲ ਹੈ ਉਹ ਇਸ ਕਰਕੇ ਹੈ ਕਿ ਬਾਬਾ ਜੀ ਦੀ ਅਵਸਥਾ, ਉਹਨਾਂ ਦੀ ਪਹੁੰਚ ਜਿਹੜੀ ਹੈ ਉਹ ਵੀ ਬਿਆਨ ਕਰਨ ਤੋਂ ਬਾਹਰ ਹੈ। ਤੇ ਬਹੁਤ ਵੱਡੀ ਗੱਲ ਇਹੀ ਹੈ, ਜਿੱਥੇ ਵੀ ਜਿਸ ਦੀ ਸੇਵਾ ਲਾ ਦਿੱਤੀ, ਡਿਊਟੀ ਲਾ ਦਿੱਤੀ, ਆਖਰੀ ਸਾਹਾਂ ਤੱਕ ਉਹਨੂੰ ਨਿਭਾਉਣ ਦਾ ਉੱਦਮ ਕੀਤਾ ਗਿਆ। ਇਹ ਬਹੁਤ ਵੱਡੀ ਗੱਲ ਹੈ। ਇਹ ਤਾਂ ਹੀ ਕੀਤਾ ਜਾਂਦਾ ਹੈ ਜੇ ਮਨ ਵਿੱਚ ਇੰਨੀ ਖਿੱਚ ਹੋਵੇ ਤੇ ਮਨ ਵਿੱਚ ਇੰਨਾ ਵੱਡਾ ਸਤਿਕਾਰ ਹੋਵੇ ਕਿ ਜਿਨ੍ਹਾਂ ਨੇ ਮੇਰੀ ਸੇਵਾ ਲਾਈ ਹੈ ਉਹ ਰੱਬ ਰੂਪ ਹੀ ਹਨ। ਉਹਨਾਂ ਨੇ ਮੈਨੂੰ ਹੁਕਮ ਕਰ ਦਿੱਤਾ, ਮਾਨੋ ਮੇਰੇ ਵਾਸਤੇ ਇਹ ਦਰਗਾਹੀ ਬਚਨ ਹੀ ਹੈ। ਧੰਨ ਬਾਬਾ ਈਸ਼ਰ ਸਿੰਘ ਜੀ, ਜਿਨ੍ਹਾਂ ਨੇ ਗੁਰਮਤਿ ਦਾ ਪ੍ਰਚਾਰ ਬਹੁਤ ਜ਼ੋਰ ਸ਼ੋਰ ਨਾਲ ਕੀਤਾ, ਖਾਸ ਕਰਕੇ ਅਜਿਹੇ ਇਲਾਕਿਆਂ ਵਿੱਚ ਜਾ ਕੇ ਜਿੱਥੇ ਲੋਕ ਬਿਲਕੁਲ ਹੀ ਕੁਰਾਹ ਪਏ ਹੋਏ ਸਨ ਤੇ ਉਹਨਾਂ ਪ੍ਰਤੀ ਐਵੇਂ ਦੀ ਕੋਈ ਆਸ ਉਮੀਦ ਵੀ ਨਹੀਂ ਕੀਤੀ ਜਾ ਸਕਦੀ ਸੀ ਕਿ ਇਹ ਵੀ ਸਿੱਧੇ ਰਾਹ ਪੈ ਜਾਣਗੇ, ਕਿ ਇਹ ਵੀ ਨਸ਼ੇ ਤਿਆਗ ਕੇ ਮਨਮਤ ਛੱਡ ਕੇ ਗੁਰਮਤਿ ਦੇ ਧਾਰਨੀ ਹੋ ਜਾਣਗੇ, ਅੰਮ੍ਰਿਤ ਛਕ ਲੈਣਗੇ, ਬਾਣੀ ਪੜ੍ਹਨ ਲੱਗ ਜਾਣਗੇ, ਗੁਰਸਿੱਖਾਂ ਵਾਲਾ ਸਾਦਾ ਪਹਿਰਾਵਾ ਪਹਿਨ ਕੇ ਗੁਰਸਿੱਖਾਂ ਵਾਲੀ ਰਹਿਣੀ ਬਹਿਣੀ ਬਣਾ ਲੈਣਗੇ, ਐਵੇਂ ਦੇ ਹੋ ਜਾਣਗੇ, ਆਸ ਹੀ ਨਹੀਂ ਸੀ ਹੁੰਦੀ। ਉਹਨਾਂ ਲੋਕਾਂ ਤੇ ਵੀ ਬਾਬਾ ਜੀ ਨੇ ਬੜੀ ਕਿਰਪਾ ਕੀਤੀ ਹੈ। ਇਸ ਨਗਰ ਦੀਆਂ ਵੀ ਕਈ ਅਜਿਹੀਆਂ ਗੱਲਾਂ ਹਨ ਕਿ ਜਿਨ੍ਹਾਂ ਨੇ ਉਹ ਸਮਾਂ ਤੱਕਿਆ ਕਿ ਕਿੱਡੇ ਕਿੱਡੇ ਵੱਡੇ ਬਚਨ ਉਹ ਪ੍ਰਤੱਖ ਵਰਤੇ। ਜਦੋਂ ਕੋਈ ਪ੍ਰਤੱਖ ਵਰਤਦਾ ਫਿਰ ਕੋਈ ਸ਼ੰਕਾ ਰਹਿ ਹੀ ਨਹੀਂ ਜਾਂਦੀ। ਜਿਨ੍ਹਾਂ ਦੇ ਸਾਹਮਣੇ ਹੋਇਆ ਹੋਵੇ ਉਹਨੂੰ ਕੋਈ ਪੁੱਛਣ ਦੀ ਲੋੜ ਨਹੀਂ ਰਹਿ ਜਾਂਦੀ ਕਿ ਮੈਂ ਕਿਸੇ ਤੋਂ ਪੁੱਛਣਾ ਤਾਂ ਮੰਨਾਂਗਾ, ਇਹ ਗੱਲ, ਇਹ ਗੁੰਜਾਇਸ਼ ਹੀ ਨਹੀਂ ਰਹਿ ਜਾਂਦੀ। ਅਤੇ ਕਈ ਅਜਿਹੇ ਜਿਹੜੇ ਬਹੁਤ ਨਿਰਾਸ਼ ਹੋ ਚੁੱਕੇ ਸਨ, ਕਿਸੇ ਨਾ ਕਿਸੇ ਬਿਪਤਾ ਦੇ ਕਾਰਨ, ਕਿਸੇ ਨਾ ਕਿਸੇ ਰੋਗ ਦੇ ਕਾਰਨ, ਕੋਈ ਅੜਿੱਕੇ ਦੇ ਕਾਰਨ, ਕੋਈ ਮੁਸ਼ਕਲ ਦੇ ਕਾਰਨ ਅਸਲੋਂ ਹੀ ਨਿਰਾਸ਼ ਹੋ ਚੁੱਕੇ ਸਨ। ਉਹਨਾਂ ਨੂੰ ਖੁਸ਼ੀਆਂ ਖੇੜੇ ਬਖਸ਼ੇ ਅਤੇ ਬਹੁਤ ਵੱਡੀ ਗੱਲ ਹੈ ਕਿ ਉਹਨਾਂ ਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜ ਦਿੱਤਾ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜ ਦਿੱਤਾ। ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਦਾਸਰਿਆਂ ਦੇ ਪੂਜਨੀਕ ਮਹਾਂਪੁਰਖ, ਜਿਹੜੇ ਕਦੇ-ਕਦੇ ਇਉਂ ਬਚਨ ਸੁਣਾਉਂਦੇ ਸਨ ਕਿ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਪਹਿਲਾਂ ਕਿੰਨਾ ਵੈਰਾਗ ਕੀਤਾ ਅਤੇ ਕਿੱਡਾ ਤਿਆਗ ਰੱਖਿਆ ਅਤੇ ਕਿੰਨੀ ਵੱਡੀ ਘਾਲਣਾ ਕੀਤੀ ਹੈ, ਤੇ ਨਾਲ ਉਹਨਾਂ ਨੇ ਜਿੰਨਾ ਉਹਨਾਂ ਨੇ ਪਿਆਰ ਕੀਤਾ ਨਾ ਧੰਨ ਬਾਬਾ ਈਸ਼ਰ ਸਿੰਘ ਜੀ ਨੇ, ਇਹ ਮਹਾਂਪੁਰਖ ਬਾਬਾ ਕੁੰਦਨ ਸਿੰਘ ਜੀ ਪਾਸੋਂ ਵੀ ਇਹ ਬਚਨ ਸੁਣਨ ਨੂੰ ਮਿਲਦੇ ਰਹੇ ਨੇ ਕਿ ਜਿੰਨਾ ਪਿਆਰ ਵੰਡਿਆ ਧੰਨ ਬਾਬਾ ਈਸ਼ਰ ਸਿੰਘ ਜੀ ਨੇ, ਉਹ ਆਪਣੀ ਮਿਸਾਲ ਆਪ ਹੀ ਹਨ। ਬਾਬਾ ਜੀ ਬਚਨ ਕਰਦੇ ਸੀ, ਫਿਰ ਯਾਦ ਕਰੋਗੇ ਸਮਾਂ ਜਦੋਂ ਲੰਘ ਗਿਆ, ਫਿਰ ਰੋਵੋਗੇ, ਫਿਰ ਯਾਦ ਕਰ ਕਰਕੇ ਪਸ਼ਚਾਤਾਪ ਕਰੋਗੇ ਜੇ ਸਮਾਂ ਨਾ ਸੰਭਾਲਿਆ। ਜਿੰਨਾ ਸੰਭਾਲਿਆ ਉਹਨਾਂ ਤਾਂ ਝੋਲੀਆਂ ਭਰ ਲਈਆਂ। ਸੋ ਬੜੇ ਨਿਰਾਸ਼ ਹੋ ਚੁੱਕਿਆਂ ਨੂੰ ਆਸ਼ਾਵਾਦੀ ਬਣਾਇਆ, ਉਹਨਾਂ ਦੀਆਂ ਝੋਲੀਆਂ ਭਰੀਆਂ। ਧੰਨ ਬਾਬਾ ਈਸ਼ਰ ਸਿੰਘ ਜੀ ਦੀਆਂ ਸਾਖੀਆਂ 'ਚ ਇੱਕ ਬਚਨ ਆਉਂਦਾ, ਸਾਖੀ ਆਉਂਦੀ ਹੈ ਕਿ ਪਿੰਡ ਗੁਰੂਸਰ ਸੁਧਾਰ, ਜਿਹੜਾ ਹਲਵਾਰਾ, ਹਲਵਾਰਾ ਇਸ ਕਰਕੇ ਵੀ ਮਸ਼ਹੂਰ ਹੈ, ਉੱਥੇ ਆਰਮੀ ਦਾ ਬੇਸ ਹੈ, ਉਹਦੇ ਨੇੜੇ ਹੀ ਪਿੰਡ ਹੈ ਪਿੰਡ ਗੁਰੂਸਰ ਸੁਧਾਰ। ਗੁਰੂਸਰ ਇਸ ਕਰਕੇ ਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉੱਥੇ ਚਰਨ ਪਾਏ ਹੈ, ਤਾਂ ਗੁਰੂਸਰ ਨਾਲ ਜੁੜਿਆ ਸੁਧਾਰ ਨਗਰ। ਉੱਥੋਂ ਦੇ ਰਹਿਣ ਵਾਲੇ ਇੱਕ ਮਾਸਟਰ ਮਲਕੀਤ ਸਿੰਘ ਜੀ ਧਾਲੀਵਾਲ, ਉਹ ਤਾਂ ਬਾਅਦ ਵਿੱਚ ਮਾਸਟਰ ਲੱਗੇ, ਪਰ ਜਿਹੜੀ ਪਹਿਲੇ ਦੀ ਗੱਲ ਹੈ ਉਹ ਇਹ ਹੈ ਕਿ ਮਾਸਟਰ ਲੱਗਣ ਵਾਸਤੇ ਉਹਨਾਂ ਨੇ ਟੀਚਰ ਟ੍ਰੇਨਿੰਗ ਤਾਂ ਲੈ ਲਈ ਸੀ, ਪੜ੍ਹਾਈ ਕਰ ਲਈ ਸੀ, ਪਰ ਨੌਕਰੀ ਮਿਲ ਨਹੀਂ ਸੀ ਰਹੀ ਤੇ ਜ਼ਮੀਨ ਸੀ ਬਹੁਤ ਥੋੜ੍ਹੀ, 3-4 ਏਕੜ ਜ਼ਮੀਨ ਸੀ। ਇੱਕ ਤਾਂ ਗੁਜ਼ਾਰਾ ਹੀ ਮਸਾਂ ਚੱਲਦਾ ਸੀ। ਇੱਕ ਵੱਡੀ ਮੁਸ਼ਕਲ ਇਹ ਸੀ ਕਿ ਘਰ ਵਿੱਚ ਜਿਸ ਬੱਚੇ ਨੇ ਜਨਮ ਲੈਣਾ, ਜਨਮ ਲੈਂਦਿਆਂ ਸਾਰ ਹੀ ਉਹਨੇ ਗੁਜ਼ਰ ਜਾਣਾ, ਮਰ ਜਾਣਾ, ਜੀਵਤ ਨਾ ਰਹਿਣਾ। ਗ੍ਰਸਤੀ ਦਾ ਮਨ ਕਿੰਨਾ ਕੁ ਉਪਰਾਮ ਹੁੰਦਾ ਹੋਵੇਗਾ ਅਤੇ ਹੁੰਦਾ ਹੈ ਕਿ ਬੱਚਾ ਜਨਮ ਲਵੇ ਗੁਜ਼ਰ ਜਾਏ, ਬੱਚਾ ਜਨਮ ਲਏ ਗੁਜ਼ਰ ਜਾਏ, ਤੇ ਫਿਰ ਆਸਾਂ ਉਮੀਦਾਂ ਤੇ ਪਾਣੀ ਫਿਰ ਜਾਂਦਾ, ਨਿਰਾਸ਼ਾ ਦਾ ਆਲਮ ਛਾ ਜਾਂਦਾ ਹੈ। ਕਹਿੰਦੇ ਨੇ ਕਾਰੋਬਾਰ ਬਹੁਤ ਥੋੜ੍ਹਾ ਹੈ, ਪੜ੍ਹਾਈ ਕੀਤੀ, ਨੌਕਰੀ ਮਿਲ ਨਹੀਂ ਰਹੀ। ਇੱਕ ਇੱਕ ਕਰਕੇ 3 ਬੱਚਿਆਂ ਦੀ ਮੌਤ ਹੋ ਚੁੱਕੀ ਸੀ। ਇੰਨੇ ਨਿਰਾਸ਼ ਹੋਏ, ਥਾਂ ਪੁਰ ਥਾਂ ਭਟਕ ਰਹੇ ਨੇ, ਇੱਧਰ ਜਾ ਉੱਧਰ ਜਾ, ਕਿਤੋਂ ਝੋਲੀ ਭਰ ਜਾਏ, ਕਿਤੋਂ ਖੈਰ ਪੈ ਜਾਏ ਇਹੋ ਜਿਹੀ ਕਿ ਇਹ ਜਿਹੜੀਆਂ ਬਿਪਤਾਵਾਂ ਬਣੀਆਂ ਹੋਈਆਂ ਨੇ, ਮੁਸ਼ਕਲਾਂ ਬਣੀਆਂ ਹੋਈਆਂ ਨੇ, ਇਹਨਾਂ ਦਾ ਹੱਲ ਲੱਭ ਜਾਏ, ਮੈਂ ਵੀ ਸੁਖੀ ਹੋ ਜਾਵਾਂ। ਕਈ ਥਾਈਂ ਗਏ ਪਰ ਖੈਰ ਨਾ ਪਈ, ਸੁੱਖ ਨਾ ਮਿਲਿਆ।
ਇੱਕ ਵਾਰ ਖੇਡ ਵਰਤੀ, ਇੱਕ ਬਾਣਾ ਪਾ ਕੇ ਇੱਕ ਪ੍ਰਾਣੀ ਉਹਨਾਂ ਦੇ ਘਰ ਗਿਆ ਤੇ ਬਿਸਤਰੇ ਦੀ ਮੰਗ ਕੀਤੀ। ਸਾਖੀਕਾਰ ਲਿਖਦੇ ਨੇ ਕਿ ਬਿਸਤਰੇ ਦੀ ਮੰਗ ਕੀਤੀ, ਬਿਸਤਰਾ ਤਾਂ ਉਹਨਾਂ ਦਿੱਤਾ ਹੀ ਤੇ ਬੜੀ ਸੇਵਾ ਵੀ ਕੀਤੀ। ਮਾਸਟਰ ਮਲਕੀਤ ਸਿੰਘ ਜੀ ਹੋਰਾਂ ਨੇ ਬੜੀ ਸੇਵਾ ਕੀਤੀ ਤੇ ਉਹ ਗੁਰਮੁਖ ਪਿਆਰਾ ਨਾਲ ਕਹਿੰਦਾ, ਤੁਸੀਂ nanaksar kaleran ਜ਼ਰੂਰ ਆਇਓ। ਉਹ ਕਹਿ ਕੇ ਚਲਾ ਗਿਆ ਤੇ ਮਨ 'ਚ ਆਇਆ ਕਿ ਸੁਣੀਦਾ ਤੇ ਹੈ ਬਾਬਾ ਈਸ਼ਰ ਸਿੰਘ ਜੀ ਕਲੇਰਾਂ ਵਾਲੇ, ਮਹਾਂਪੁਰਖ ਬਾਬਾ ਈਸ਼ਰ ਸਿੰਘ ਜੀ ਕਲੇਰਾਂ ਵਾਲੇ, ਨਾਲੇ ਉਹ ਕਹਿ ਕੇ ਗਿਆ ਹੈ ਕਿ ਜਿਹੜਾ ਆਇਆ ਸੀ, ਮੈਂ ਉੱਥੇ ਵੀ ਜਾ ਕੇ ਵੇਖਾਂ, ਸ਼ਾਇਦ ਮੇਰੀ ਝੋਲੀ ਭਰ ਜਾਏ, ਇਹ ਨਿਰਾਸ਼ਾ, ਇਹ ਉਦਾਸੀ ਮੇਰੀ ਮੁੱਕ ਜਾਏ। ਉਹਨੇ ਉਦਮ ਕੀਤਾ। ਕੁਝ ਸਮੇਂ ਦੇ ਬਾਅਦ ਉਹ ਚੱਲਿਆ, ਪਿੰਡ ਸੁਧਾਰ ਤੋਂ ਚੱਲਿਆ ਤੇ ਗਾਲਬ ਕਲਾਂ ਆਇਆ, ਨਾਨਕਸਰ ਤੋਂ ਨੇੜੇ ਹੈ। ਭਾਈ ਹਜ਼ੂਰਾ ਸਿੰਘ ਜੀ ਆਮ ਕਰਕੇ ਤਾਇਆ ਹੀ ਕਹਿ ਦਿੰਦੇ ਸੀ, ਅਸੀਂ ਤਾਂ ਵੇਖਿਆ ਧੰਨ ਬਾਬਾ ਕੁੰਦਨ ਸਿੰਘ ਜੀ ਦੇ ਸਮੇਂ ਤਾਇਆ ਹਜ਼ੂਰਾ ਸਿੰਘ ਆ ਗਿਆ ਕਹਿਣਾ। ਬਾਬਾ ਜੀ ਨੂੰ ਪਤਾ ਹੈ, ਬਾਬਾ ਜਿੰਦੂ ਜੀ ਨੂੰ ਪਤਾ ਹੈ। ਉਹ ਉਹਨਾਂ ਦੀ ਸੇਵਾ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਇਹ ਲਾਈ ਸੀ ਕਿ ਹਜ਼ੂਰਾ ਸਿੰਘ ਦੁੱਧ ਲੈ ਕੇ ਇੱਥੇ ਆਇਆ ਕਰ ਤੇ ਨਾਲੇ ਸੰਗਤ ਕਰਿਆ ਕਰ, ਤੇਰਾ ਵੀ ਭਲਾ ਹੋਏਗਾ, ਜਿਨ੍ਹਾਂ ਵੱਲੋਂ ਸੇਵਾ ਆਵੇਗੀ ਉਹਨਾਂ ਦਾ ਵੀ ਭਲਾ ਹੋਏਗਾ। ਮਲਕੀਤ ਸਿੰਘ ਧਾਲੀਵਾਲ ਸੁਧਾਰ ਪਿੰਡ ਤੋਂ ਚੱਲਿਆ, ਗਾਲਬ ਕਲਾਂ ਪਹੁੰਚਿਆ। ਉਹਨੇ ਆਖਿਆ, ਉਹ ਸਾਡੇ ਰਿਸ਼ਤੇਦਾਰ ਨੇ ਤੇ ਨਾਨਕਸਰ ਜਾਂਦੇ ਨੇ, ਉਹਨਾਂ ਨੂੰ ਨਾਲ ਲੈ ਕੇ ਚੱਲਾਂ, ਸਿੱਧਾ ਤਾਂ ਮਿਲਣਾ ਹੀ ਔਖਾ ਹੈ, ਬੇਨਤੀ ਕਰਨੀ ਬਹੁਤ ਔਖੀ ਹੈ। ਆ ਕੇ ਭਾਈ ਹਜੂਰਾ ਸਿੰਘ ਹੋਰਾਂ ਕੋਲ ਗੱਲ ਕੀਤੀ ਕਿ ਐਵੇਂ ਸਾਡੇ ਘਰ ਬਾਣੇ 'ਚ ਇੱਕ ਬੰਦਾ ਗਿਆ ਸੀ ਤੇ ਉਹਨੇ ਬਿਸਤਰੇ ਦੀ ਮੰਗ ਕੀਤੀ, ਅਸੀਂ ਉਹ ਵੀ ਦਿੱਤਾ, ਤੇ ਨਾਲ ਉਹਨੇ ਆਖਿਆ nanaksar kaleran ਆਇਓ, ਤੇ ਮੇਰੇ ਮਨ 'ਚ ਸੀ, ਮੈਂ ਆਖਿਆ ਚੱਲਦੇ ਹਾਂ। ਭਾਈ ਹਜੂਰਾ ਸਿੰਘ ਜੀ ਕਹਿੰਦੇ, ਵੈਸੇ ਇੱਥੋਂ ਵਾਲਾ ਤਾਂ ਕੋਈ ਮੰਗਦਾ ਹੀ ਨਹੀਂ, ਮੰਗਣ ਦੀ ਆਗਿਆ ਹੀ ਨਹੀਂ ਹੈ ਬਾਬਾ ਜੀ ਵੱਲੋਂ, ਇਹੋ ਜਿਹਾ ਕੌਣ ਹੈ? ਚਲੋ ਖੈਰ, ਕਹਿੰਦੇ ਅੱਜ ਰਾਤ ਇੱਥੇ ਟਿਕੋ, ਆਪਾਂ ਕੱਲ੍ਹ ਚੱਲਾਂਗੇ, ਮੈਂ ਤੇ ਨਿੱਤ ਵਾਂਗ ਹਾਜ਼ਰੀ ਭਰਨ ਜਾਂਦਾ ਹੀ ਹਾਂ ਦੁੱਧ ਦੀ ਸੇਵਾ ਲੈ ਕੇ, ਤੂੰ ਵੀ ਨਾਲ ਚੱਲੀ ਤੇ ਨਾਲੇ ਤੇਰੀਆਂ ਬੇਨਤੀਆਂ ਜਿਹੜੀਆਂ ਨੇ ਫਿਰ ਉੱਥੇ ਕਰਾਂਗੇ। ਅਗਲੇ ਦਿਨ ਕੁਝ ਭੇਟ ਕਰਨ ਵਾਸਤੇ ਕੁਝ ਪ੍ਰਸ਼ਾਦ ਲਿਆ। ਭਾਈ ਹਜੂਰਾ ਸਿੰਘ ਜੀ ਨੇ ਕੁਝ ਘਰਾਂ ਤੋਂ ਜਿਵੇਂ ਅੱਗੇ ਦੁੱਧ ਇਕੱਠਾ ਕਰਦੇ ਸਨ, ਦੁੱਧ ਇਕੱਠਾ ਕੀਤਾ ਤੇ ਨਾਲ ਹੀ ਮਲਕੀਤ ਸਿੰਘ ਧਾਲੀਵਾਲ ਇਕੱਠੇ ਹੀ ਚੱਲ ਪਏ nanaksar kaleran ਨੂੰ।
Nanaksar kaleran ਪਹੁੰਚੇ। ਜਦੋਂ ਧੰਨ ਬਾਬਾ ਈਸ਼ਰ ਸਿੰਘ ਜੀ ਪਾਸ ਬੇਨਤੀ ਕਰਨ ਦਾ ਸਮਾਂ ਮਿਲਿਆ ਨਾ, ਭਾਈ ਹਜ਼ੂਰਾ ਸਿੰਘ ਨੇ ਬੇਨਤੀ ਕੀਤੀ, ਜੀ ਮੇਰਾ ਰਿਸ਼ਤੇਦਾਰ ਹੈ, ਬੜੀਆਂ ਮੁਸ਼ਕਲਾਂ 'ਚ ਪਿਆ ਹੋਇਆ ਹੈ। ਇੱਕ ਤਾਂ ਬੇਨਤੀ ਹੈ ਕਿ ਥੋੜ੍ਹੀ ਜ਼ਮੀਨ ਹੈ, ਗੁਜ਼ਾਰਾ ਚੱਲਦਾ ਹੈ, ਪੜ੍ਹਾਈ ਕੀਤੀ ਹੈ ਪਰ ਮਾਸਟਰ ਦੀ ਨੌਕਰੀ ਵਾਸਤੇ ਬੜੇ ਯਤਨ ਕੀਤੇ ਨੇ, ਉਹ ਵੀ ਨਹੀਂ ਮਿਲੀ। ਇੱਕ ਇੱਕ ਕਰਕੇ 3 ਬੱਚੇ ਗੁਜ਼ਰ ਚੁੱਕੇ ਨੇ ਤੇ ਬਹੁਤ ਉਦਾਸ ਹੈ, ਬੜਾ ਨਿਰਾਸ਼ ਹੈ, ਕਿਰਪਾ ਕਰੋ। ਇਹ ਤਾਂ ਇਹਦੀਆਂ ਬੇਨਤੀਆਂ ਸੀ ਜਿਹੜੀਆਂ ਪ੍ਰਤੱਖ ਕਰਨੀਆਂ ਸੀ ਉਹਨੇ। ਅੰਦਰ ਇਹ ਵੀ ਇੱਕ ਭਾਵਨਾ ਤੇ ਇੱਕ ਬੇਨਤੀ ਸੀ ਕਿ ਇਹ ਕਿਰਪਾ ਹੋਵੇ ਤੇ ਫਿਰ ਮੈਂ ਨਾਲ ਨਾਮ ਜਪਿਆ ਕਰਾਂ, ਸ਼ੁਕਰਾਨਾ ਕਰਿਆ ਕਰਾਂ, ਸੁੱਖਾਂ 'ਚ ਰਹਿੰਦਿਆਂ ਹੋਇਆਂ। ਕਹਿੰਦੇ ਨੇ ਜਦੋਂ ਬੇਨਤੀ ਕੀਤੀ ਨਾ ਧੰਨ ਬਾਬਾ ਈਸ਼ਰ ਸਿੰਘ ਜੀ ਪਾਸ, ਉਹਨਾਂ ਨੇ ਇੰਨਾ ਹੀ ਬਚਨ ਕੀਤਾ 3 ਵਾਰ, ਸੱਤ ਹੈ, ਸੱਤ ਹੈ, ਸੱਤ ਹੈ, ਪ੍ਰਸ਼ਾਦ ਦਿਓ, ਗੁਰੂ ਭਲਾ ਕਰੇਗਾ। ਉਹ ਭਾਈ ਮਲਕੀਤ ਸਿੰਘ ਨੂੰ ਵੀ ਇੰਨਾ ਹੀ ਉਹਦਾ ਮਨ ਮੰਨ ਗਿਆ। ਇੰਨੇ ਬਚਨ ਸੁਣ ਕੇ ਬਾਬਾ ਈਸ਼ਰ ਸਿੰਘ ਜੀ ਦੇ ਬਚਨਾਂ ਦਾ ਧੁਰ ਤੱਕ ਇੰਨਾ ਅਸਰ ਹੋਇਆ, ਉਹਨੇ ਆਖਿਆ ਲੈ ਮੇਰੀਆਂ ਬੇਨਤੀਆਂ ਤਾਂ ਪ੍ਰਵਾਨ ਹੋ ਗਈਆਂ, ਮੇਰੀ ਝੋਲੀ ਭਰ ਗਈ। ਭਰੋਸਾ ਵੀ ਹਰੇਕ ਨੂੰ ਨਹੀਂ ਆਉਂਦਾ। ਜਿਹਦੇ ਤੇ ਮਾਲਕ ਦੀ ਵੱਡੀ ਕਿਰਪਾ ਹੁੰਦੀ ਹੈ ਨਾ, ਮਨ ਹੀ ਉਹਦਾ ਮੰਨਦਾ। ਪਹਿਲਾਂ ਤਾਂ ਵੱਡਿਆਂ ਭਾਗਾਂ ਨਾਲ ਦਰਸ਼ਨ ਕਰਦਾ ਆ ਕੇ। ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਹਨ ਕਿ ਦਰਸ਼ਨ ਹੀ ਉਹ ਕਰਦਾ ਜਿਹਦੇ ਵੱਡੇ ਭਾਗ ਹੋਣ। ਜਾਂ ਕੈ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗ ਇਹ ਭਵਜਲ ਤਾਰੇ। ਤੇ ਦਰਸ਼ਨ ਵੀ ਉਹਦੇ ਜਿਹਦੇ ਦਰਸ਼ਨ ਕੀਤਿਆਂ ਕਰੋੜਾਂ ਪਾਪ ਲਹਿ ਜਾਣ, ਕਰੋੜਾਂ ਪਾਪ ਨਾਸ਼ ਹੋ ਜਾਣ। ਤੇ ਜਿਹਦੀ ਸੰਗਤ ਕੀਤਿਆਂ ਭਵ ਸਾਗਰ ਤੋਂ ਪਾਰ ਹੋ ਸਕੀਏ, ਇੰਨੀ ਉਹਦੀ ਤਾਕਤ ਹੋਵੇ, ਇੰਨੀ ਸਮਰੱਥਾ ਹੋਵੇ, ਇਹੋ ਜਿਹੀ ਪਹੁੰਚ ਹੋਵੇ। ਅੱਜ ਪਹੁੰਚ ਵਾਲੇ ਮਿਲ ਗਏ ਧੰਨ ਬਾਬਾ ਈਸ਼ਰ ਸਿੰਘ ਜੀ। ਉਹਨਾਂ ਦਾ ਦਰਸ਼ਨ ਤੇ ਉਹਨਾਂ ਦੀ ਸੰਗਤ ਹੋ ਗਈ। ਬਚਨ ਹੋਏ ਨੇ 3 ਵਾਰ ਸੱਤ ਹੈ ਤੇ ਪ੍ਰਸ਼ਾਦ ਦਿਓ, ਗੁਰੂ ਕਿਰਪਾ ਕਰੇ। ਕਹਿੰਦੇ ਨੇ ਉਹਨੇ ਬੜਾ ਸੰਤੁਸ਼ਟ ਹੋਇਆ ਕਿ ਝੋਲੀ ਭਰ ਗਈ। ਹੋਇਆ ਵੀ ਸੱਚਮੁੱਚ ਐਵੇਂ ਤਰ੍ਹਾਂ ਹੀ, ਇਸੇ ਤਰ੍ਹਾਂ ਹੀ ਕਿ ਮਹੀਨੇ ਕੁ ਬਾਅਦ ਉਹਨੂੰ ਅਧਿਆਪਕ ਦੀ ਜੌਬ ਮਿਲੀ, ਨੌਕਰੀ ਮਿਲ ਗਈ, ਭਰੋਸਾ ਹੋਰ ਵੀ ਵਧਣਾ ਸ਼ੁਰੂ ਹੋ ਗਿਆ। ਮਾਲਕ ਨੇ ਕਿਰਪਾ ਕੀਤੀ। ਧੰਨ ਬਾਬਾ ਈਸ਼ਰ ਸਿੰਘ ਜੀ ਦੇ ਮੁਖਾਰ ਬਿੰਦ ਤੋਂ ਗੁਰੂ ਨਾਨਕ ਦੀ ਬਖਸ਼ਿਸ਼ ਨਾਲ ਅਤੇ baba nand singh ji ਦੀ ਕਿਰਪਾ ਨਾਲ ਉਹਨਾਂ ਨੇ ਬਚਨ ਕੀਤੇ। ਇੱਕ ਇੱਕ ਕਰਕੇ 5 ਬੱਚਿਆਂ ਨੇ ਜਨਮ ਲਿਆ, 3 ਧੀਆਂ ਤੇ 2 ਪੁੱਤਰਾਂ ਨੇ ਜਨਮ ਲਿਆ। 5 ਪੰਜਾਂ ਨੇ ਜਨਮ ਲਿਆ। ਮਨ ਵਿੱਚ ਹੋਰ ਖੁਸ਼ੀਆਂ ਨੇ ਕਿ ਕਿੱਡੀ ਕਿਰਪਾ ਹੋਈ ਹੈ। ਧੰਨ ਬਾਬਾ ਈਸ਼ਰ ਸਿੰਘ ਜੀ Nanaksar Kaleran ਵਾਲਿਆਂ ਦਾ ਦਰਸ਼ਨ ਕੀਤਾ, ਉਹਨਾਂ ਦੇ ਮੁਖਾਰਬਿੰਦ ਤੋਂ ਬਚਨ ਹੋਏ ਪ੍ਰਸੰਨਤਾ ਦੇ, ਕਿਉਂਕਿ ਬੇਨਤੀ ਕੀਤੀ ਸੀ ਤੇ ਕਿੱਡੀ ਵੱਡੀ ਕਿਰਪਾ ਹੋਈ ਹੈ। ਤੇ ਫਿਰ ਨਾਲੇ ਸੰਤਾਨ ਦੀ ਦਾਤ ਮਿਲ ਗਈ, ਨੌਕਰੀ ਮਿਲ ਗਈ, ਫਿਰ ਨਾਮ ਜਪਣ ਵੱਲ ਵੀ ਲਗਨ ਲੱਗੀ, ਨਾਮ ਜਪਣ ਵੱਲ ਲਗਨ ਲੱਗੀ, ਕਿਰਪਾ ਹੁੰਦੀ ਗਈ। ਅੱਜ ਹੋਰ ਕੱਲ੍ਹ ਹੋਰ। ਸਾਖੀ ਇਉਂ ਲਿਖੀ ਹੈ ਕਿ ਅੱਜ ਉਹਨਾਂ ਦੇ ਕੋਈ 38-40 ਟਰੱਕ ਚੱਲਦੇ ਨੇ ਤੇ 3 ਸਟੋਰ ਹਨ। ਅਤੇ ਇਸ ਤੋਂ ਵੱਡੀ ਗੱਲ ਹੈ ਕਿ ਨਿਤਨੇਮ ਕਰਨ ਵਾਸਤੇ ਅੰਮ੍ਰਿਤਧਾਰੀ ਨੇ ਨਿਤਨੇਮ ਕਰਨ ਵਾਸਤੇ ਵਿਸ਼ੇਸ਼ ਇੱਕ ਕਮਰਾ ਬਣਾਇਆ ਹੋਇਆ ਕਿ ਇੱਥੇ ਬਹਿ ਕੇ ਨਿਤਨੇਮ ਕਰਨਾ ਹੈ। ਇਸ ਤੋਂ ਵੀ ਵੱਡੀ ਗੱਲ ਕਹਿੰਦੇ ਦੋਵੇਂ ਉਹਨਾਂ ਦੇ ਸੁਪੁੱਤਰ ਦਾੜੇ ਪ੍ਰਕਾਸ਼ ਰੱਖਦੇ ਨੇ ਅਮਰੀਕਾ ਵਿੱਚ ਰਹਿੰਦਿਆਂ ਹੋਇਆਂ, ਜਾਣੀ ਦਾੜੇ ਖੁੱਲ੍ਹੇ ਰੱਖਦੇ ਨੇ, ਬੰਨ੍ਹਦੇ ਨਹੀਂ, ਦਾੜੇ ਪ੍ਰਕਾਸ਼ ਰੱਖਦੇ ਨੇ। ਨਿਤਨੇਮ ਕਰਨਾ ਇੰਨਾ ਵੱਡਾ ਕਾਰੋਬਾਰ ਹੈ। ਤੇ ਉਹਨਾਂ ਦੇ ਪਿਤਾ ਜੀ ਜਿਹੜੇ ਨੇ ਉਹ ਉਹਨਾਂ ਤਾਂ ਇਹੀ ਹੈ ਕਿ ਜ਼ਿਆਦਾ ਸਮਾਂ ਨਾਮ ਜਪਣ, ਬਾਣੀ ਪੜ੍ਹਨ 'ਚ ਹੀ ਲਾਉਂਦੇ ਨੇ ਅਤੇ ਧੰਨ ਬਾਬਾ ਈਸ਼ਰ ਸਿੰਘ ਜੀ ਦੀਆਂ ਸਿਫਤਾਂ ਕਰਦਿਆਂ, ਗੁਣ ਗਾਉਂਦਿਆਂ ਉਹ ਥੱਕਦੇ ਨਹੀਂ ਹੈ, ਥੱਕਦੇ ਨਹੀਂ ਹਨ, ਕਿਉਂਕਿ ਉਹਨਾਂ ਦੇ ਬਚਨਾਂ ਦੁਆਰਾ ਏਡੀ ਕਿਰਪਾ ਹੋਈ ਹੈ। ਜਾਂ ਕੈ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗ ਇਹ ਭਵ ਜਲ ਤਾਰੇ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ। ਅਸਲੀ ਸੱਜਣ ਮਿੱਤਰ ਉਹੀ ਹੈ ਜਿਹੜਾ ਚੇਤਾ ਕਰਾਵੇ ਕਿ ਐ ਮਨੁੱਖ, ਮਨੁੱਖਾ ਜਨਮ ਮਿਲਿਆ ਹੀ ਇਸ ਲਈ ਹੈ ਕਿ ਤੂੰ ਨਾਮ ਜਪਣ ਆਇਆ। ਕਿਰਤ ਕਰ, ਕਿਸੇ ਦਾ ਦਿਲ ਨਾ ਦੁਖਾ, ਹੱਕ ਨਾ ਮਾਰ, ਗੁਰੂ ਵਾਲਾ ਬਣ, ਬਾਣੀ ਪੜ੍ਹ ਗੁਰਮੁਖਾਂ ਵਾਲਾ ਜੀਵਨ ਬਣਾ। ਇਸ ਲਈ ਤੈਨੂੰ ਮਨੁੱਖਾ ਜਨਮ ਮਿਲਿਆ। ਜਿਹੜਾ ਇਹ ਚੇਤਾ ਕਰਾਵੇ ਨਾ ਤੇ ਇਹੋ ਜਿਹੀ ਲਗਨ ਲਾ ਦੇਵੇ, ਬਸ ਅਸਲੀ ਮਿੱਤਰ ਤੇ ਅਸਲੀ ਸੱਜਣ ਤਾਂ ਉਹੀ ਹੈ। ਸੋ ਧੰਨ ਬਾਬਾ ਈਸ਼ਰ ਸਿੰਘ ਜੀ ਦੀਆਂ ਮਿਹਰਾਂ ਹੋਈਆਂ, ਕਿਉਂਕਿ ਸੰਸਾਰ ਵਿੱਚ ਰਹਿੰਦਿਆਂ ਸੰਸਾਰੀ ਜਿਹੜੀਆਂ ਸਰੀਰਕ ਲੋੜਾਂ ਨੇ ਨਾ, ਸਰੀਰਕ ਨਿਰਵਾਹ ਵਾਸਤੇ ਉਹ ਤਾਂ ਉਹ ਪੂਰੀਆਂ ਹੋਣੀਆਂ ਹੀ ਚਾਹੀਦੀਆਂ ਹੁੰਦੀਆਂ। ਭਗਤਾਂ ਨੇ ਵੀ ਲੋੜਾਂ ਦਾ ਜ਼ਿਕਰ ਕੀਤਾ, ਮੰਗ ਵੀ ਕੀਤੀ ਹੈ। ਭਗਤ ਧੰਨਾ ਜੀ ਨੇ, ਭਗਤ ਕਬੀਰ ਸਾਹਿਬ ਜੀ ਨੇ। ਭਗਤ ਕਬੀਰ ਸਾਹਿਬ ਵੀ ਕਹਿੰਦੇ ਨੇ, ਮੰਗਾਂ ਮੰਗ ਕੇ ਨਾਲ ਕਹਿੰਦੇ ਨੇ, ਮੈਂ ਨਾਹੀ ਕੀਤਾ ਲੱਭੋ, ਇੱਕ ਨਾਉ ਤੇਰਾ ਮੈਂ ਫੱਬੋ। ਮੈਂ ਲਾਲਚ ਨਹੀਂ ਕੀਤਾ, ਇਹ ਤਾਂ ਕੇਵਲ ਸਰੀਰਕ ਲੋੜਾਂ ਦੀ ਪੂਰਤੀ ਹੈ। ਜੇ ਇਹ ਹੀ ਪੂਰੀਆਂ ਨਾ ਹੋਈਆਂ, ਹਰ ਵੇਲੇ ਤੜਪਦਾ ਕਲਪਦਾ ਹੀ ਰਿਹਾ, ਫਿਰ ਨਾਮ ਕਿੱਦਾਂ ਜਪਾਂਗਾ।
ਮੇਰੀਆਂ ਆਹ ਲੋੜਾਂ ਵੀ ਪੂਰੀਆਂ ਹੋਣ, ਪਰ ਮੇਰੀ ਜਿਹੜੀ ਦਿਲੀ ਤਾਂਘ ਹੈ ਨਾ, ਮੇਰੀ ਮਨ ਦੀ ਪਸੰਦ, ਮਨ ਦੀ ਚਾਹਨਾ ਹੈ, ਉਹ ਤਾਂ ਇਹੀ ਹੈ, ਇੱਕ ਨਾਉ ਤੇਰਾ ਮੈਂ ਫੱਬੋ, ਤੇਰਾ ਨਾਮ ਜਪਣ ਦੀ ਹੀ ਤਾਂਘ ਹੈ। ਅਜਿਹੀ ਲਗਨ ਲਾ ਦਿੱਤੀ ਮਾਸਟਰ ਮਲਕੀਤ ਸਿੰਘ ਜੀ ਅਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ। ਅੱਜ ਗੁਣ ਗਾਉਂਦਿਆਂ ਨਹੀਂ ਥੱਕਦੇ ਧੰਨ ਬਾਬਾ ਈਸ਼ਰ ਸਿੰਘ ਜੀ ਦੇ। ਸੋ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਤੋਂ ਵਰੋਸਾਏ ਮਹਾਂਪੁਰਖ ਸੰਤ ਬਾਬਾ ਗੇਜਾ ਸਿੰਘ ਜੀ, ਜਿਨ੍ਹਾਂ ਦਾ ਜਨਮ ਦਿਹਾੜਾ ਮੁੱਖ ਰੱਖ ਕੇ ਸਤਿਕਾਰਯੋਗ ਸੰਤ ਬਾਬਾ ਭਾਗ ਸਿੰਘ ਜੀ ਹੋਰਾਂ ਵੱਲੋਂ ਇਹ ਸਮਾਗਮ ਰੱਖਿਆ ਗਿਆ। ਭਾਈ ਗੁਰਦੇਵ ਸਿੰਘ ਗੋਰਾ ਜੀ ਉਹ ਹਮੇਸ਼ਾ ਅੱਗੇ ਪਿੱਛੇ ਵੀ ਇੱਥੋਂ ਦੇ ਸਾਰੇ ਪ੍ਰਬੰਧ ਕਰਦੇ ਨੇ, ਹੁਣ ਵੀ ਪੂਰਾ ਹੀ ਸਾਥ ਸਹਿਯੋਗ ਦੇ ਰਹੇ ਨੇ, ਨਗਰ ਵਾਲੇ ਸਹਿਯੋਗ ਦੇ ਰਹੇ ਹੋ। ਇਹ ਸਾਰੇ ਰਲ ਮਿਲ ਕੇ ਜਿਹੜੇ ਗੁਣ ਗਾਉਣੇ ਆ ਨਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬਹਿਣਾ, ਇਹ ਬਹੁਤ ਵੱਡੀ ਗੱਲ ਹੈ, ਜਿਹਦੇ ਤੇ ਨਿਰੰਕਾਰ ਸਰੂਪ ਗੁਰੂ ਨਾਨਕ ਸਾਹਿਬ ਆਪ ਮਿਹਰ ਕਰਨ, ਉਹਨੂੰ ਹੀ ਇਹੋ ਜਿਹਾ ਸੁਭਾਗਾ ਸਮਾਂ ਪ੍ਰਾਪਤ ਹੁੰਦਾ ਹੈ। ਮਹਾਂਪੁਰਖ ਬਾਬਾ ਗੇਜਾ ਸਿੰਘ ਜੀ ਨੇ ਬੜੀਆਂ ਸਿਫਤਾਂ ਕੀਤੀਆਂ, ਬੜੀਆਂ ਸਿਫਤਾਂ ਕੀਤੀਆਂ, ਬੜੇ ਗੁਣ ਗਾਏ। ਕਾਵਿ ਰਚਨਾਵਾਂ ਲਿਖਣੀਆਂ ਕੋਈ ਸੌਖਾ ਕੰਮ ਨਹੀਂ ਹੁੰਦਾ, ਮਨ ਨੂੰ ਇਕਾਗਰ ਕਰਨਾ ਪੈਂਦਾ। ਫਿਰ ਧੰਨ ਬਾਬਾ ਈਸ਼ਰ ਸਿੰਘ ਜੀ ਆਪ ਮੁਖੋਂ ਕਹਿਣ ਕਵੀ ਕਵੀ, ਉਹਨਾਂ ਦਾ ਮੁਖੋਂ ਕੋਈ ਬਚਨ ਕਹਿ ਦੇਣਾ, ਇੱਕ ਮੋਹਰ ਲਾ ਦੇਣੀ ਬਹੁਤ ਵੱਡੀ ਗੱਲ ਮੰਨੀ ਜਾਂਦੀ ਹੈ, ਖਾਸ ਕਰਕੇ ਸੰਪਰਦਾਇ ਨਾਨਕਸਰ ਦੇ ਵਿੱਚ। ਤੇ ਫਿਰ ਜਿਹੜੀ ਵੀ ਸੇਵਾ ਲਾ ਦਿੱਤੀ ਉਹਨੂੰ ਨਿਭਾਇਆ, ਨਿਭਾਇਆ ਵੀ ਭਾਵਨਾ ਨਾਲ, ਪ੍ਰਚਾਰ ਕੀਤਾ ਗੁਰਮਤਿ ਦਾ, ਦੇਸ਼ ਵਿੱਚ ਵਿਦੇਸ਼ਾਂ ਵਿੱਚ ਜਾ ਕੇ, ਦੂਰ ਦੂਰ ਜਾ ਕੇ ਪ੍ਰਚਾਰ ਕੀਤਾ। ਅੱਜ ਉਸੇ ਚਾਲੀ ਤੇ ਚਲਦਿਆਂ ਹੋਇਆਂ ਸੰਤ ਬਾਬਾ ਭਾਗ ਸਿੰਘ ਜੀ ਉਵੇਂ ਉਪਰਾਲੇ ਕਰਦੇ ਨੇ, ਸੇਵਾਵਾਂ ਨਿਭਾ ਰਹੇ ਨੇ। ਸੋ ਦਾਸ ਮਹਾਂਪੁਰਖਾਂ ਦੇ ਜਨਮ ਦਿਹਾੜੇ ਤੇ ਬਹੁਤ ਬਹੁਤ ਵਧਾਈਆਂ ਦਿੰਦਾ ਹੈ। ਹਾਜ਼ਰੀ ਭਰਦਿਆਂ ਬੋਲਦਿਆਂ ਤਰੁੱਟੀਆਂ ਤਾਂ ਰਹਿ ਹੀ ਜਾਂਦੀਆਂ ਨੇ। ਕਿੱਥੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਕਿੱਥੇ ਉਹਨਾਂ ਦੇ ਵਰੋਸਾਏ ਮਹਾਂਪੁਰਖ ਜਿਹੜੇ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਅਭੇਦ ਹੋਣ ਵਾਲੇ, ਜਿਨ੍ਹਾਂ ਦੀ ਏਡੀ ਉੱਚੀ ਅਵਸਥਾ ਕਿ ਕੋਈ ਬਚਨ ਮੋੜਦਾ ਨਹੀਂ ਸੀ। ਕਿਸੇ ਕਾਮਰੇਡ ਨੂੰ ਵੀ ਕਹਿ ਦਿੱਤਾ ਅੰਮ੍ਰਿਤ ਛਕ ਲੈ, ਗੁਰੂ ਵਾਲਾ ਬਣ ਜਾ, ਉਹਦੇ ਅੰਦਰ ਵੀ ਉਦੋਂ ਹੀ ਬਦਲਾਅ ਆਉਣਾ ਸ਼ੁਰੂ ਹੋ ਜਾਂਦਾ ਸੀ। ਉਹਨਾਂ ਦੀ ਕਿੰਨੀ ਰੂਹਾਨੀ ਤਾਕਤ, ਕਿੱਡੀ ਵੱਡੀ ਆਤਮਿਕ ਸ਼ਕਤੀ ਉਹਨਾਂ ਅੰਦਰ ਕਿ ਉਹਨਾਂ ਦਾ ਕਿਹਾ ਮੋੜਨਾ ਔਖਾ ਹੋ ਜਾਂਦਾ ਸੀ। ਬੰਦਾ ਹੌਲੀ ਹੌਲੀ ਬਦਲਦਿਆਂ ਬਦਲ ਹੀ ਜਾਂਦਾ ਸੀ, ਕਾਮਰੇਡ ਤੋਂ, ਮਨਮੁਖ ਤੋਂ, ਨਾਸਤਕ ਤੋਂ ਗੁਰਮੁਖ ਬਣ ਜਾਂਦਾ ਸੀ। ਸੋ ਧੰਨ ਹਨ ਧੰਨ baba nand singh ji, ਧੰਨ ਬਾਬਾ ਈਸ਼ਰ ਸਿੰਘ ਜੀ ਅਤੇ ਜਿਨ੍ਹਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ ਸੰਤ ਬਾਬਾ ਗੇਜਾ ਸਿੰਘ ਜੀ। ਸੋ ਆਪ ਜੀ ਨੂੰ ਬੜੇ ਪਿਆਰ ਨਾਲ ਸਟੇਜ ਤੋਂ ਵੀ ਦੱਸਿਆ ਕਿ ਜਿਵੇਂ ਦਾਸਰਿਆਂ ਤੇ ਬੜੇ ਹੀ ਪੂਜਨੀਕ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਨੇ ਮਿਹਰਾਂ ਕੀਤੀਆਂ, ਬਖਸ਼ਿਸ਼ਾਂ ਕੀਤੀਆਂ। ਬਿਲਕੁਲ ਨਿਗੁਣਿਆਂ ਨੂੰ ਗੁਣਾਂ ਦੀਆਂ ਦਾਤਾਂ, ਬਿਲਕੁਲ ਪਤਾ ਹੀ ਨਹੀਂ ਸੀ, ਇੱਕ ਸੁਰ ਦਾ ਗਿਆਨ ਨਹੀਂ ਸੀ, ਉਹਨਾਂ ਨੇ ਮਿਹਰਾਂ ਕੀਤੀਆਂ। ਉਹ ਜਿਨ੍ਹਾਂ ਦੁਆਰਾ ਰੱਬੀ ਮਿਹਰਾਂ ਏਡੀਆਂ ਵੱਡੀਆਂ ਹੋਈਆਂ ਹੋਣ, ਉਹਨਾਂ ਦਾ ਦੇਣ ਪੂਰੀ ਜ਼ਿੰਦਗੀ ਨਹੀਂ ਦਿੱਤਾ ਜਾ ਸਕਦਾ। ਸੋ ਦਾਸ ਫਿਰ ਤੋਂ ਬਾਬਾ ਗੇਜਾ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਿਆਂ ਹੋਇਆਂ ਖਿਮਾ ਮੰਗਦਾ, ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਬਦਲ ਦਿੰਦੇ ਤਕਦੀਰਾਂ, ਬਦਲ ਦਿੰਦੇ ਤਕਦੀਰਾਂ, ਸੁੱਤੇ ਭਾਗ ਜਗਾ ਦਿੰਦੇ, ਅੰਮ੍ਰਿਤ ਪਾਣ ਕਰਾ ਕੇ ਗੁਰੂ ਕੇ ਸਿੰਘ ਸਜਾ ਦਿੰਦੇ, ਬਖਸ਼ ਦਿੰਦੇ ਗੁਰਸਿੱਖੀ ਜੋ ਸਤਿਗੁਰ ਨੂੰ ਪਿਆਰੀ ਜੀ, ਬਾਬਾ ਈਸਰ ਸਿੰਘ ਜੀ ਵੱਡੇ ਪਰਉਪਕਾਰੀ ਜੀ। ਗੁਰਮੁਖ ਪਿਆਰਿਓ, ਬਾਬਾ ਈਸਰ ਸਿੰਘ ਮਹਾਰਾਜ ਦੇ ਇਸ ਸਥਾਨ ਤੇ ਗੁਣ ਕਿਉਂ ਗਾਏ ਜਾਂਦੇ ਆ? ਇਹ ਬਾਬਾ ਧੰਨ ਧੰਨ ਪਿਆਰੇ ਬਾਬਾ ਗੇਜਾ ਸਿੰਘ ਮਹਾਰਾਜ ਦੇ ਬਚਨ ਸੀ। ਦਾਸ ਨੂੰ ਆਪ ਆਖਿਆ ਵੀ ਚਲੋ ਇਹ ਸਥਾਨ ਬਣ ਗਿਆ, ਬਾਬਾ ਜੀ ਨੇ ਬਣਾ ਲਿਆ, ਪਰ ਇਹ ਗੁਣ ਬਾਬਾ ਈਸਰ ਸਿੰਘ ਮਹਾਰਾਜ ਦੇ ਗਾਉਣੇ ਆ। ਦੋ ਗੇਟ ਬਣਾਏ ਬਾਬਾ ਜੀ ਨੇ, ਉੱਥੇ ਵੀ ਬਾਬਾ ਜੀ ਨੇ ਪੰਕਤੀਆਂ ਲਿਖੀਆਂ। ਉਹ ਸਰੂਪ ਸੰਤਨ ਕਹੈ ਬਿਰਲੇ ਜੋਗੀਸਰ, ਕਰ ਕਿਰਪਾ ਜਾਂ ਕੋ ਮਿਲੈ ਧੰਨ ਧੰਨ ਤੇ ਈਸਰ। ਇੰਨੀ ਨਿਮਰਤਾ ਬਾਬਾ ਗੇਜਾ ਸਿੰਘ ਮਹਾਰਾਜ ਦੇ ਵਿੱਚ। ਗੁਰਮੁਖ ਪਿਆਰਿਓ, ਜਦੋਂ ਆ ਹਾਲ ਬਣਿਆ, ਜਗ੍ਹਾ ਸਾਰੀ ਬਣੀ, ਮੁਕੰਮਲ ਹੋਈ, ਆ ਡਿਉਢੀ ਦੇ ਉੱਤੇ ਬਾਬਾ ਜੀ ਨੇ, ਮੈਂ ਕਿਹਾ ਬਾਬਾ ਜੀ ਕੀ ਲਿਖਣਾਗਾ? ਕਹਿੰਦੇ ਦੱਸਾਂਗੇ ਪੰਕਤੀ। ਬਾਬਾ ਜੀ ਨੇ ਸੋਚ ਕੇ ਦੱਸਿਆ, ਮੈਂ ਨਾਹੀ ਪ੍ਰਭ ਸਭ ਕੁਛ ਤੇਰਾ। ਆਹ ਦੇਖੋ ਪੰਕਤੀ ਬਾਬਾ ਗੇਜਾ ਸਿੰਘ ਮਹਾਰਾਜ ਜੀ ਨੇ ਲਿਖਾਈ ਬਾਬਾ ਈਸਰ ਸਿੰਘ ਮਹਾਰਾਜ ਜੀ ਨੂੰ ਵੀ ਮੈਂ ਨਾਹੀ ਪ੍ਰਭ ਸਭ ਕੁਛ ਤੇਰਾ। ਉਹੀ ਨਿਮਰਤਾ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਗੁਰਚਰਨ ਸਿੰਘ ਜੀ। ਜਦੋਂ ਦਾਸ ਨੇ ਉੱਥੇ ਢਾਡੀ ਵਾਰਾਂ ਦੀਆਂ ਹਾਜ਼ਰੀਆਂ ਐਤਵਾਰ ਨੂੰ ਭਰਨੀਆਂ, ਬਾਬਾ ਜੀ ਨੇ ਮਿਲਣਾ ਬਾਬਾ ਗੁਰਚਰਨ ਸਿੰਘ ਜੀ ਨੇ, ਕਹਿੰਦੇ ਵਾਹ ਵੀ ਵਾਹ, ਬਾਬਾ ਗੇਜਾ ਸਿੰਘ ਜੀ ਦਾ ਢਾਡੀ ਜਥਾ ਆ ਗਿਆ। ਇੰਨੀ ਨਿਮਰਤਾ ਬਾਬਾ ਗੁਰਚਰਨ ਸਿੰਘ ਜੀ ਜੀ। ਸੋ ਬਹੁਤ ਹੀ ਸਤਿਕਾਰਯੋਗ ਬਾਬਾ ਗੁਰਚਰਨ ਸਿੰਘ ਜੀ ਦਾ, ਬਾਬਾ ਤਜਿੰਦਰ ਸਿੰਘ ਜਿੰਦੂ ਜੀ ਦਾ, ਸੰਤ ਬਾਬਾ ਭਾਗ ਸਿੰਘ ਜੀ ਵੱਲੋਂ, ਭਾਈ ਗੁਰਦੇਵ ਸਿੰਘ ਗੋਰਾ ਸਿੰਘ ਵੱਲੋਂ ਅਤੇ ਬਾਬਾ ਜੀ ਦੇ ਸਾਰੇ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜਿੰਨੇ ਕਦਮ ਰੱਖੇ ਸਿਰ ਮੱਥੇ ਤੇ। ਹੁਣ ਗੁਰਮੁਖ ਪਿਆਰਿਓ, ਸੰਤ ਬਾਬਾ ਭਾਗ ਸਿੰਘ ਜੀ ਬਾਬਾ ਜੀ ਨੂੰ ਸਰੋਪੋ ਦੀ ਬਖਸ਼ ਕਰਨਗੇ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਗੇਜਾ ਸਿੰਘ ਜੀ ਤੋਂ ਭਰੋਸਾ ਆਏ ਹੋਏ ਸੰਤ ਬਾਬਾ ਭਾਗ ਸਿੰਘ ਜੀ। ਬੋਲੇ ਸੋ ਨਿਹਾਲ।
ਬਾਬਾ ਤਜਿੰਦਰ ਸਿੰਘ ਜਿੰਦੂ ਜੀ ਨੂੰ ਸੰਤ ਬਾਬਾ ਭਾਗ ਸਿੰਘ ਜੀ ਉਹ ਸਰੋਪਾ ਦੀ ਬਖਸ਼ ਕਰਨਗੇ। ਇਹ ਬਾਬਾ ਜੀ ਦੀਆਂ ਵਡਿਆਈਆਂ ਵਰਤ ਰਹੀਆਂ, ਬਾਬਾ ਈਸਰ ਸਿੰਘ ਮਹਾਰਾਜ ਦੀਆਂ ਦਿੱਤੀਆਂ ਹੋਈਆਂ ਦਾਤਾਂ ਵਰਤ ਰਹੀਆਂ। ਬਾਬਾ ਜੀ ਈਸਰ ਸਿੰਘ ਮਹਾਰਾਜ ਜੀ ਨੇ ਬਚਨ ਕੀਤੇ ਸੀ, Vadhate ਵੱਧ ਗਏ, Vadhate ਵੱਧ ਗਏ, ਆਹ ਵਧਿਆਂ ਦੀਆਂ ਨਿਸ਼ਾਨੀਆਂ ਵਰਤ ਰਹੀਆਂ। ਬੋਲੇ ਸੋ ਨਿਹਾਲ। ਸੋ ਬਹੁਤ ਬਹੁਤ ਧੰਨਵਾਦ ਸੰਤ ਬਾਬਾ ਗੁਰਚਰਨ ਸਿੰਘ ਜੀ ਦਾ, ਸੰਤ ਬਾਬਾ ਤਜਿੰਦਰ ਸਿੰਘ ਜਿੰਦੂ ਜੀ ਦਾ, ਜਿਨ੍ਹਾਂ ਨੇ ਬੜੇ ਸਮੇਂ ਕੀਮਤੀ ਵਿੱਚੋਂ ਸਮਾਂ ਕੱਢ ਕੇ ਸੰਗਤਾਂ ਨੂੰ ਦਰਸ਼ਨ ਦਿੱਤੇ। ਸੋ ਦਾਸ ਵੱਲੋਂ, ਬਾਬਾ ਜੀ ਦੇ ਪਰਿਵਾਰ ਵੱਲੋਂ, ਨਗਰ ਵੱਲੋਂ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਗੁਰਮੁਖ ਪਿਆਰਿਓ। ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਰਸਪਾਲ ਸਿੰਘ ਜੀ ਕੋਟਕਪੂਰੇ ਵਾਲੇ, ਜਿਹੜੇ ਹਰ ਦਸਵੀਂ ਤੇ ਇੱਥੇ ਹਾਜ਼ਰੀਆਂ ਲਵਾ ਰਹੇ ਆ, ਸੰਗਤਾਂ ਦੇ ਦਰਸ਼ਨ ਕਰ ਰਹੇ ਆ, 10 ਮਿੰਟ ਦੀ ਹਾਜ਼ਰੀ ਭਰਨਗੇ। ਉਸ ਤੋਂ ਉਪਰੰਤ ਜੋ ਬਾਬਾ ਜੀ ਦਾ ਹੁਕਮ ਹੋਇਆ ਸੰਤ ਬਾਬਾ ਭਾਗ ਸਿੰਘ ਜੀ ਦਾ, ਉਹ ਗੁਰਮੁਖ ਪਿਆਰਿਓ ਦੱਸਿਆ ਜਾਣਾ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।